ਹਾਂਜੀ ਦੋਸਤੋ, ਅੱਜ ਆਪਾਂ ਪੰਜਾਬੀ ਦੇ ਉਹਨਾਂ ਦੋ ਸ਼ਬਦਾਂ ਦੀ ਗੱਲ ਕਰਨ ਜਾ ਰਹੇ ਹਾਂ ਜਿਨ੍ਹਾਂ ਦਾ ਉਚਾਰਨ ਅਸੀਂ ਅਕਸਰ ਗਲਤ ਕਰਦੇ ਹਾਂ ਤੇ ਨਾਲ ਹੀ ਅਸੀਂ ਉਹਨਾਂ ਦੇ ਅਰਥ ਵੀ ਗਲਤ ਲੈ ਲੈਂਦੇ ਹਾਂ। ਆਓ ਆਪਾਂ ਉਹ ਦੋ ਸ਼ਬਦ ਪੰਜਾਬੀ ਦੇ ਦੇਖਦੇ ਹਾਂ। ਪਹਿਲਾ ਸ਼ਬਦ ਹੈ ਜੰਗ। ਜੰਗ ਦਾ ਅਸਲ ਦੇ ਵਿੱਚ ਅਰਥ ਹੁੰਦਾ ਯੁੱਧ ਜਾਂ ਲੜਾਈ। ਅਸੀਂ ਸ਼ਾਹ ਮੁਹੰਮਦ ਦਾ ਕਿੱਸਾ ਪੜ੍ਹਦੇ ਹਾਂ, ਜਿਹਦੇ ਵਿੱਚ ਸ਼ਾਹ ਮੁਹੰਮਦ ਜੀ ਲਿਖਦੇ ਨੇ ਕਿ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੀ। ਹੁਣ ਇਹਦੇ ਵਿੱਚ ਸ਼ਬਦ ਜੰਗ ਵਰਤਿਆ ਵਾ, ਜੰਗ ਪਹਿਲਾ ਸ਼ਬਦ, ਜਿਸ ਦਾ ਅਰਥ ਹੈ ਯੁੱਧ ਜਾਂ ਲੜਾਈ। ਤੇ ਦੂਸਰਾ ਸ਼ਬਦ ਹੈ ਜ਼ੰਗ। ਜ਼ੰਗ, ਜੱਜੇ ਪੈਰ ਬਿੰਦੀ, ਜ਼ੰਗ। ਇਸ ਦਾ ਸਹੀ ਉਚਾਰਨ ਜ਼ੰਗ ਕਰਨਾ, ਜੰਗ ਨਹੀਂ ਕਰਨਾ। ਜ਼ੰਗ, ਜਿਸ ਦਾ ਅਰਥ ਹੁੰਦਾ ਜੰਗਾਲ। ਜਿਵੇਂ ਆਪਾਂ ਕਹਿੰਦੇ ਲੋਹੇ ਨੂੰ ਜੰਗਾਲ ਲੱਗ ਗਿਆ, ਕਿਉਂਕਿ ਇਹ ਦੋਨੇ ਜਿਹੜੇ ਸ਼ਬਦ ਨੇ, ਇਹ ਦੋਨੇ ਸ਼ਬਦ ਫਾਰਸੀ ਦੇ ਵਿੱਚੋਂ ਲਏ ਗਏ ਨੇ। ਪਰ ਪੰਜਾਬੀ ਦਾ ਉਚਾਰਨ ਕਰਨ ਵੇਲੇ ਅਸੀਂ ਅਕਸਰ ਬਿੰਦੀ ਦਾ ਜਿਹੜਾ ਉਚਾਰਨ ਨਹੀਂ ਕਰਦੇ। ਜਦੋਂ ਅਸੀਂ ਜੰਗ ਲਿਖਾਂਗੇ ਤਾਂ ਉਸ ਦਾ ਅਰਥ ਜੰਗਾਲ ਨਹੀਂ ਹੋਊਗਾ, ਉਸ ਦਾ ਅਰਥ ਹੋਊਗਾ ਯੁੱਧ ਜਾਂ ਲੜਾਈ। ਜਦੋਂ ਅਸੀਂ ਜ਼ੰਗ ਲਿਖਾਂਗੇ, ਜੱਜੇ ਪੈਰ ਬਿੰਦੀ, ਤਾਂ ਉਸ ਦਾ ਜਿਹੜਾ ਅਰਥ ਹੈਗਾ, ਉਹ ਅਰਥ ਹੋਏਗਾ ਜੰਗਾਲ। ਸੋ ਇਹਨਾਂ ਦੋ ਸ਼ਬਦਾਂ ਦਾ ਤੁਸੀਂ ਧਿਆਨ ਰੱਖਣਾ, ਜੰਗ ਤੇ ਜ਼ੰਗ। ਕੱਲ੍ਹ ਨੂੰ ਆਪਾਂ ਦੋ ਹੋਰ ਨਵੇਂ ਸ਼ਬਦਾਂ ਨਾਲ ਮਿਲਾਂਗੇ। ਬਹੁਤ ਬਹੁਤ ਧੰਨਵਾਦ।